ਹਾਲਾਤ ਹੀ ਪੰਜਾਬ ਦੇ ਬਾਹਲੇ ਖਰਾਬ ਹੋਏ ਵਾ। ਕੀ ਹਾਲ ਆ?
ਉਹ ਠੀਕ ਹੈ, ਕਿਵੇਂ ਆ ਸੋਨੀ ਸ਼ੇਰਾ, ਅੱਜ ਕਿਵੇਂ?
ਹੋਰ ਠੀਕ ਆ?
ਬਹੁਤ ਵਧੀਆ, ਬਹੁਤ ਵਧੀਆ।
ਹੋਰ ਬਾਈ ਠੀਕ ਹੋ?
ਠੀਕ ਹੈ, ਠੀਕ ਹੈ, ਵਧੀਆ।
ਹੋਰ ਵਧੀਆ, ਵਧੀਆ।
ਵਧੀਆ, ਵਧੀਆ। ਅੱਜ ਕਿਵੇਂ?
ਬਸ ਮੈਂ ਲੰਘਿਆ ਜਾਂਦਾ ਸੀ, ਮੈਂ ਤਾਂ ਬੈਠਾਗਾ, ਮੈਂ ਕਿਹਾ ਮੌਸਮ ਠੰਡਾ ਜਿਹਾ ਹੋਇਆ
ਚਲੋ, ਅੱਜ ਵੇਖ ਕੇ ਆ ਗਿਆ। ਹਾਂ, ਚਲੋ ਵਧੀਆ ਗੱਲ ਆ।
ਕੀ ਕਰੀ ਜਾਂਦੇ ਸੀਗੇ?
ਬਸ ਵੈਸੇ ਹੀ ਪਾਣੀ ਚੱਲਦਾ ਸੀਗਾ।
ਅੱਛਾ।
ਬੈਠੇ ਸੀਗੇ, ਆਏ ਸੀਗੇ ਘਰੋਂ।
ਠੀਕ ਹੈ।
ਤੇ ਹੋਰ?
ਬਸ ਯਾਰ ਬਾਈ, ਮੈਂ ਤਾਂ ਯਾਰ ਦਿਮਾਗ ਜਿਹਾ ਹੋਰ ਹੀ ਹੋਇਆ ਪਿਆ ਯਾਰ। ਆਪਾਂ ਇੱਧਰ ਹੀ ਬਹਿ ਚੱਲ।
ਹਾਂ।
ਹੋਰ ਹੀ ਜਿਵੇਂ ਕਿਵੇਂ ਦੱਸੀ ਜਾਂਦਾ ਵੀ ਆਪਣੇ ਨਾ ਪੰਜਾਬ ਦੇ ਹਾਲਾਤ ਜਿਹੇ ਬੁਰੇ ਜਿਹੇ ਹੋਏ ਪਏ ਯਾਰ।
ਉਹ ਤਾਂ ਹੈ।
ਹੈਂ?
ਉਹ ਤਾਂ ਹੈ, ਉਹ ਤਾਂ ਦਿਸਦੀ ਹੈ, ਹਾਲਾਤ ਹੈ ਕਿ ਦਿਸਦੇ ਸਭ ਲੋਕਾਂ ਨੂੰ।
ਹਾਂ।
ਸਰਕਾਰਾਂ ਨੂੰ ਵੀ ਦਿਸਦੇ, ਆਪਾਂ ਨੂੰ ਵੀ ਦਿਸਦੇ।
ਜਿਵੇਂ ਕਿ ਆਹ ਚਿੱਟਾ ਹੁਣ ਦੇਖ ਲੈ ਕਿੰਨਾ, ਆਪਣੇ ਦੋ ਮੁੰਡੇ ਮਰ ਗਏ ਲੈ ਹੁਣ ਦੇਖ ਲੈ।
ਹਾਂ, ਹਾਂ, ਹਾਂ।
ਹੈਂ?
ਹਾਂ।
ਕਿੰਨਾ ਕੁਛ ਚੱਲੀ ਜਾਂਦਾ ਦੇਖ ਲੈ।
ਬੜਾ ਕੁਛ ਚੱਲੀ ਜਾਂਦਾ ਹੈ।
ਇਹ ਪਤਾ ਨਹੀਂ ਕਿਵੇਂ ਠੱਲ੍ਹ ਪਊ ਬਈ ਯਾਰ ਚਿੱਟੇ
ਇਹ ਠੱਲ੍ਹ ਤਾਂ ਬਈ ਪਤਾ ਕੀ ਹੈ?
ਹਾਂ।
ਇਹ ਠੱਲ੍ਹ ਨੂੰ ਦੋ ਚੀਜ਼ਾਂ ਪਾ ਸਕਦੀਆਂ।
ਅੱਛਾ।
ਜਾਂ ਤਾਂ ਜਿਹੜੀ ਅੱਜ ਵਾਲੀ ਆਪਣੀ ਪਨੀਰੀ ਹੈ, ਨਵੀਂ ਉੱਠਦੀ ਹੈ।
ਹਾਂ।
ਇਹ ਠੱਲ੍ਹ ਪਾ ਸਕਦੀ ਹੈ। ਤੇ ਜਾਂ ਫਿਰ ਆਪਣਾ ਪ੍ਰਸ਼ਾਸਨ ਜਾਂ ਸਰਕਾਰਾਂ ਇਹ ਕੰਮ ਨੂੰ ਕਰ ਸਕਦੀਆਂ, ਰੋਕ ਸਕਦੀਆਂ। ਨਹੀਂ ਤਾਂ ਨਹੀਂ।
ਇੱਕ ਹੋਰ ਵੱਡੀ ਗੱਲ ਹੈ, ਜਿਵੇਂ ਹੁਣ ਆ ਚੱਲੀ ਜਾਂਦਾ ਹੁਣ ਆਪਣਾ ਨਾ, ਕਹਿੰਦੇ ਪੰਜਾਬ ਦੇ ਵਿੱਚ ਖ+ਸ ਦੀ ਖੇਤੀ ਹੋਣੀ ਜ਼ਰੂਰੀ ਹੈ ਲੈ।
ਮੈਂ ਕਹਿੰਦਾ ਵੀ ਜੇ ਉਹ ਆ ਜੇ ਤਾਂ ਆਉਣ ਵਾਲੀਆਂ ਨਸਲਾਂ ਸੁਧਰ ਜਾਣਗੀਆਂ, ਇਕੱਲੇ ਪੰਜਾਬ ਦੀਆਂ ਨਹੀਂ, ਪੂਰੀ ਦੁਨੀਆ ਦੀਆਂ। ਪੂਰੀ ਦੁਨੀਆ ਦੀਆਂ, ਕਿਉਂਕਿ ਉਹਦੇ ਵਿੱਚ ਕੋਈ ਮਿਲਾਵਟ ਤਾਂ ਹੈ ਨਹੀਂ ਗੀ। ਜਿਹੜੀ ਖ+ਸ ਤੋਂ ਲੋਕ, ਸਰਕਾਰਾਂ ਐਲਰਜੀ ਮੰਨਦੀਆਂ ਨੇ, ਉਹ ਯਾਰ ਇੱਕ ਧਰਤੀ ਦੀ ਹੋਂਦ ਹੈ, ਧਰਤੀ ਚੋਂ ਪੈਦਾ ਹੁੰਦੀ ਹੈ।
ਹਾਂ।
ਕੋਈ ਊਂ ਤਾਂ ਕੈਮੀਕਲ ਨਾਲ ਤਾਂ ਤਿਆਰ ਨਹੀਂ ਹੁੰਦੀ, ਉਹ ਕੁਦਰਤ ਦੀ ਦੇਣ ਹੈ। ਉਹਨੂੰ ਲੋਕ ਵਰਤਣਗੇ ਤਾਂ ਵਾਕਈ ਸਹੀ।
ਉਹੀ ਗੱਲ ਆ ਗਈ ਨਾ, ਜਿਵੇਂ ਹੁਣ ਜਿਹੜੇ ਲੋਕ ਸੁੱਖਾ ਪੀਂਦੇ ਨੇ, ਉਹਨਾਂ ਨਾਲ ਕਿੰਨੇ ਕੁ ਮੌਤਾਂ ਹੋਈਆਂ?
ਹਾਂ। ਹੁੰਦੀਆਂ ਨਹੀਂ।
ਦੱਸੋ ਕਿਹੜੀਆਂ ਮੌਤਾਂ ਹੋਈਆਂ? ਇਹ ਵੀ ਗੱਲ ਹੈ।
ਨਹੀਂ, ਨਹੀਂ। ਜਿਹੜੀ ਧਰਤੀ ਦੀ ਪੈਦਾਇਸ਼ ਹੈ, ਇਹਦੇ ਵਿੱਚ ਕੁਦਰਤ ਦਾ ਰਾਜ ਹੈ।
ਹਾਂ। ਰਾਜ ਹੈ।
ਇਹਦੇ ਵਿੱਚ ਕੋਈ ਨੁਕਸਾਨ ਨਹੀਂ।
ਇਹ ਵੱਡੀ ਗੱਲ ਹੈ, ਹਾਂ।
ਸਭ ਤੋਂ ਵੱਡੀ ਗੱਲ ਇਹ ਹੈਗੀ।
ਹਾਂ।
ਪਰ ਜਿਹੜੇ ਹੁਣ ਜਿਵੇਂ ਚਿੱਟਾ ਹੋ ਗਿਆ ਜਾਂ ਮੈਡੀਕਲ ਨਸ਼ਾ ਹੋ ਗਿਆ, ਉਹਦੇ ਵਿੱਚ ਆਪਾਂ ਨੂੰ ਕੀ ਪਤਾ ਉਹਦੇ ਵਿੱਚ ਕੀ ਹੈਗਾ।
ਮੈਡੀਕਲ ਨਸ਼ੇ ਹੋ ਗਏ। ਹਾਂ। ਕੀ ਕੁਛ ਆ, ਸਹੀ ਗੱਲ ਹੈ, ਬਾਕੀ ਗੱਲ ਸਹੀ ਆ।
ਜੇ ਹੁਣ ਆਪਾਂ ਖ+ਸ ਬੀਜਾਂਗੇ, ਆਪਾਂ ਨੂੰ ਪਤਾ ਵੀ ਇਹਦੇ ਚ ਕੁਛ ਨਹੀਂਗਾ।
ਹਾਂ।
ਚਾਹੇ ਉਹਨੂੰ ਸੜਕ ਤੇ ਸੁੱਟ ਦਿਓ, ਉੱਥੇ ਵੀ ਹਰੀ ਹੋਊਗੀ, ਚਾਹੇ ਉਹਦੇ ਬੰਨ੍ਹ ਸੁੱਟ ਦਿਓ, ਉੱਥੇ ਵੀ ਹਰੀ ਹੋਊਗੀ।
ਇਹ ਵੀ ਗੱਲ ਆ।
ਉਹਨੂੰ ਖਾਓਗੇ ਤੁਸੀਂ, ਤੁਹਾਡਾ ਸਰੀਰ ਕਮ ਸੇ ਕਮ ਸਰੀਰ ਸ਼ੁੱਧ ਰਹੂਗਾ, ਕੰਮ ਤਾਂ ਕਰੋਗੇ। ਤੇ ਚਿੱਟਾ ਲਾ ਕੇ ਅਗਲਾ ਸੂਈ ਲਾ ਕੇ ਖਬੋ ਕੇ ਜਾਂ ਤਾਂ ਮਰੂਗਾ ਜਾਂ ਫਿਰ ਪਿਆ ਰਹੂਗਾ ਜੇ ਕਿਤੇ ਕੋਨੇ ਚੌਕੇ।
ਬਾਕੀ ਗੱਲ ਜੈਲਿਆ ਤੇਰੀ ਬਾਈ ਜਮਾ, ਤੇਰੀ ਗੱਲ ਜਮਾ ਸਹੀ ਹੈ।
ਹਾਂ।
ਵੀ ਇਹ ਠੱਲ੍ਹ ਤਾਂ ਪੈ ਸਕਦੀ ਹੈ ਜੇ ਪੰਜਾਬ ਦੇ ਵਿੱਚ ਖ+ਸ ਦੀ ਖੇਤੀ ਹੋ ਜੇ ਤਾਂ ਚੰਗੀ ਗੱਲ ਹੈ।
ਚੰਗੀ ਗੱਲ ਹੈ। ਮੈਂ ਤਾਂ ਕਹਿੰਦਾ ਵੀ ਹੁਣ ਮੇਰੀ ਅੱਜ ਉਮਰ ਹੋ ਗਈ 56 ਸਾਲ ਦੀ। ਜਦੋਂ ਮੇਰੇ ਤੇ ਜਵਾਨੀ ਸੀਗੀ, ਉਦੋਂ ਇਹ ਚੀਜ਼ਾਂ ਕੁਛ ਨਹੀਂ ਸੀਗੀਆਂ। ਉਦੋਂ ਜਾਂ ਫੀਮ ਜਾਂ ਭੁੱਕੀ।
ਭੁੱਕੀ।
ਪਰ ਜਿਹੜੀ ਫੀਮ ਸੀਗੀ, ਉਹ ਭੁੱਕੀ ਨਾਲੋਂ ਵੀ ਬੈਸਟ ਸੀਗੀ, ਕਿਉਂਕਿ ਭੁੱਕੀ ਦੇ ਵਿੱਚੋਂ ਹੀ ਉਹ ਨਿਕਲਦੀ ਹੈਗੀ।
ਹਾਂ, ਨਿਕਲਦੀ ਹੈ, ਸਹੀ ਗੱਲ ਆ।
ਪਰ ਮੈਂ ਕਹਿੰਦਾ ਜੇ ਅੱਜ ਫੀਮ ਵੀ ਚੱਲ ਪਏ ਤੇ ਭੁੱਕੀ ਚੱਲ ਪਏ, ਬਹੁਤ
ਬਾਈ, ਬੰਦੇ ਕੰਮ ਤਾਂ ਕਰਦੇ ਸੀ ਪਹਿਲਾਂ ਮੈਨੂੰ ਲੱਗਦਾ।
ਮੈਂ ਕਹਿੰਦਾ ਬੰਦਾ ਤੜਕੇ ਖਾਊਗਾ, ਆਥਣ ਤੱਕ ਘਰੇ ਨਹੀਂ ਆਉਂਦਾ, ਉਹ ਕੰਮ ਹੀ ਕਰੀ ਜਾਊਗਾ ਸਾਰਾ ਦਿਨ।
ਹਾਂ, ਐ ਮਰਦੇ ਤਾਂ ਨਹੀਂ ਸੀ ਜਿਵੇਂ ਹੁਣ ਆਹ ਮਰਦੇ ਆ ਹੁਣ ਦੇ 1 ਮਿੰਟ 'ਚ ਟੀਕਾ ਲਾ ਕੇ ਮਰ ਜਾਂਦੇ ਆ।
ਨਾ, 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 ਨਾ। 1 ਮਿੰਟ 'ਚ।
ਬਾਹਲੇ ਯਾਰ ਪੰਜਾਬ ਦੇ ਬਈ ਯਾਰ ਜਿਹੜੇ ਹਾਲਾਤ ਬਾਹਲੇ ਨਜਾਇਜ਼ ਮਾੜੇ ਹੋਏ।
ਅੱਜ ਦੇ ਯੁੱਗ ਤਾਂ ਜ਼ਿਆਦਾ ਹੀ ਹੈ। ਅੱਜ ਦੇ ਯੁੱਗ ਦੇ ਵਿੱਚ ਇਹਦੇ ਵਿੱਚ ਆਉਣ ਵਾਲੀਆਂ ਨਸਲਾਂ ਨੂੰ ਇੱਕ ਤਾਂ ਧਿਆਨ ਦੇਣਾ ਚਾਹੀਦਾ, ਜਿਹੜੇ ਨੌਜਵਾਨ ਪੀੜ੍ਹੀ ਹੈ, ਤੇ ਇੱਕ ਸਰਕਾਰਾਂ ਨੂੰ ਜ਼ਿਆਦਾ ਧਿਆਨ ਦੇਣਾ, ਕੋਈ ਬੱਚੇ ਤਾਂ ਉਹਨਾਂ, ਅਸਲ ਮੈਂ ਕਹਿੰਦਾ ਗਰੀਬ ਜਨਤਾ ਦੇ ਘੱਟ ਹੈ, ਅਮੀਰ ਲੋਕਾਂ ਦੇ ਜ਼ਿਆਦਾ ਕਰਦੇ ਆ ਇਹ ਲੋਕ।
ਕਰਦੇ ਆ।
ਉਹਨਾਂ ਕੋਲ ਇੰਨਾ ਪੈਸਾ ਹੈ।
ਹਾਂ, ਸਹੀ ਗੱਲ ਆ ਬਾਈ। ਇੱਕ ਗੱਲ ਹੋਰ ਕਰ ਲਈਏ।
ਹਾਂਜੀ।
ਜਿਵੇਂ ਕਿ ਤੁਸੀਂ, ਮੈਂ ਤਾਂ ਮੁੜਿਆ ਸੀ ਉੱਧਰ ਤੁਹਾਡੇ ਬੰਨੀ। ਮੈਂ ਕਿਹਾ ਯਾਰ ਬਾਈ ਪਹਿਲਾਂ ਮੈਂ ਕਿਹਾ ਗਾਉਂਦਾ ਗੁੰਦਾ ਸ਼ੌਂਕ ਸੀ ਮੈਂ ਕਿਹਾ ਬਾਈ ਨੂੰ।
ਹਾਂ।
ਹੈਗਾ ਸ਼ੌਂਕ ਜਾਂ ਹੁਣ ਵੀ?
ਸ਼ੌਂਕ ਉਦੋਂ ਵੀ ਸੀ, ਹੈ ਤਾਂ ਅੱਜ ਵੀ। ਅੱਛਾ। ਪਰ ਅੱਜ ਚੁੱਪ ਕਰ ਗਏ ਯਾਰ।
ਕਿਵੇਂ ਬਾਈ, ਕੀ ਗੱਲ ਹੋ ਗਈ ਸੀ?
ਉਹ ਕਹਿੰਦੇ ਨਹੀਂ ਹੁੰਦੇ ਵੀ ਆਸ਼ਕ ਨੂੰ ਜਦ ਵੀ ਮਾਰਦੀ ਤਾਂ ਘਰ ਦੀ ਗਰੀਬੀ ਮਾਰਦੀ।
ਸਹੀ ਗੱਲ।
ਮੈਨੂੰ ਮੇਰੇ ਘਰ ਦੀ ਗਰੀਬੀ ਮਾਰਦੀ, ਕੋਈ ਮੈਨੂੰ ਲਿਖਣ ਦੇ ਵਿੱਚ ਕੋਈ ਕਮੀ ਨਹੀਂ। ਮੈਂ ਹਰੇਕ ਚੀਜ਼, ਹਰੇਕ ਜਗ੍ਹਾ ਤੇ ਵਧੀਆ ਚੀਜ਼ ਲਿਖੀ ਹੈਗੀ। ਲੋਕਾਂ ਨੂੰ ਮੁੱਖ ਰੱਖ ਕੇ, ਜਿਵੇਂ ਸੱਭਿਆਚਾਰਕ ਹੋ ਗਏ, ਸ਼ੇਰੋ ਸ਼ਾਇਰੀ ਹੋ ਗਈ, ਲੋਕ ਤੱਤ ਗੀਤ ਹੋ ਗਏ, ਪਰਿਵਾਰਕ ਗੀਤ ਹੋ ਗਏ, ਮੈਂ ਉਹ ਚੀਜ਼ ਲਿਖਦਾ ਹਾਂ। ਪਰ ਕਰਿਆ ਕੀ ਜਾਵੇ ਯਾਰ, ਗਰੀਬੀ 'ਚ ਨਿਕਲੇ ਨਹੀਂ ਗਏ ਕਿਸੇ ਪਾਸੇ।
ਸਹੀ ਗੱਲ ਆ ਬਾਈ ਜੀ।
ਹਾਂ।
ਤੇ ਬਾਈ ਆਪਾਂ ਗੱਲ ਫਿਰ ਵੀ ਗੱਲ ਕਰ ਲੈਣਾ ਗੱਲ ਆ ਵੀ ਬੰਦੇ ਨੂੰ ਸ਼ੌਂਕ ਤਾਂ ਆਉਂਦਾ ਹੀ ਹੁੰਦਾ ਆ, ਵੀ ਉਹ ਕਹਿੰਦੇ ਹੁੰਦੇ ਆ ਬੰਦੇ ਦੇ ਅੰਦਰ ਜਿਹੜੀ ਮਨ 'ਚ ਹੁੰਦੀ ਆ ਨਾ, ਉਹ ਨਿਕਲਦੀ ਹੁੰਦੀ ਹੈ ਡੇਲੀ।
ਨਹੀਂ, ਉਹ ਨਿਕਲਦੀ ਜ਼ਰੂਰ ਹੁੰਦੀ ਹੈ, ਪਰ ਕਈ ਬੰਦੇ ਉਹਨੂੰ ਚਾਰ ਬੰਦੇ ਬਹਿ ਕੇ ਸੁਣ ਲੈਂਦੇ ਹੁੰਦੇ ਆ, ਤੇ ਕਈ ਵਾਰੀ ਬੰਦਾ ਇਕੱਲਾ ਹੀ ਗੁਣਗੁਣਾ ਲੈਂਦਾ ਵੀ ਚੱਲ ਆਪਦਾ ਸ਼ੌਂਕ ਪੂਰਾ ਕਰ ਲਈਏ, ਵੱਟ ਤੇ ਬੈਠਾ ਮੇਰੇ ਅੱਗੇ ਵੱਟ ਘੜੀ ਜਾਂਦਾ ਨਾਲੇ, ਤੇ ਨਾਲੇ ਆਪਦਾ ਚਾਅ ਪੂਰਾ ਕਰ
ਹਾਂ, ਹਾਂ। ਚਾਅ ਪੂਰਾ ਕਰ ਲੈਂਦਾ। ਹੁਣ ਉਹੀ ਤੁਹਾਡਾ ਚਾਅ ਕਹਿੰਦਾ ਆਪਾਂ, ਮੈਂ ਸੁਣਨ ਹੀ ਆਇਆ ਸੀ ਕਿ ਮੈਂ ਚੱਲ ਜਿਹੜੇ ਮੈਂ ਚਲ ਕੋਈ ਤੁਹਾਡੇ ਕੋਲ ਨਵੇਂ ਜਾਂ ਕੋਈ ਪੁਰਾਣੇ ਜਾਂ ਤੁਹਾਡੇ ਕੋਲ ਪਹਿਲਾਂ ਵਾਲੇ ਕੋਈ ਪਏ ਹੋਣਗੇ, ਮੈਂ ਕੁਛ ਚੱਲਦੇ ਆ ਜਿਹੜੇ ਲੋਕ ਤੱਤ ਜਾਂ ਕੋਈ ਆਪਾਂ ਕਹਿ ਦਿੰਦੇ ਆ, ਗਾ ਲੈਂਦੇ ਆ ਆਪਾਂ।
ਯਾਰ ਆਹ ਤੂੰ ਕੀ ਕਸਰ ਮੂਸਾ ਕੱਢ ਮਾਰਿਆ ਯਾਰ, ਮੈਂ ਹੁਣ ਐਡੀ ਉਮਰ ਦਾ ਹੋਇਆ ਪਿਆ, ਮੈਂ ਹੁਣ ਗਾਉਂਗਾ ਕੀ ਗਾਵਾਂ ਤੇਰੇ ਕੋਲੇ, ਧਿਆਨ 'ਚ ਵੀ ਨਹੀਂ ਰਹਿੰਦੀ ਕਈ ਵਾਰ ਗੱਲ ਵੀ ਮੈਂ ਹੁਣ।
ਉਮਰ ਦੀ ਗੱਲ ਕਰ ਲਈਏ ਬਾਈ, ਕਿੰਨੀ ਉਮਰ ਹੋ ਗਈ ਹੁਣ ਆਪਣੀ?
ਮੇਰੀ ਉਮਰ ਬਾਈ ਹੈਗੀ ਹੁਣ 10ਵੇਂ ਮਹੀਨੇ ਦੀ 6 ਤਰੀਕ ਤੋਂ ਬਾਅਦ ਮੈਨੂੰ 57 ਸਾਲ ਲੱਗ ਜੂਗਾ।
57 ਸਾਲ?
ਹਾਂਜੀ।
ਵਾਹ ਜੀ ਵਾਹ।
56 ਸਾਲ ਦੀ ਮੇਰੀ ਉਮਰ ਪੂਰੀ।
56 ਸਾਲ ਦੀ, ਠੀਕ ਹੈ।
ਤੇ ਪਰ ਆਪਣਾ ਜਿਹੜਾ ਦਿਮਾਗ ਹੈ ਬਰਕਰਾਰ ਅੱਜ ਵੀ ਆ, ਅੱਜ ਵੀ ਮੈਂ ਸ਼ੇਰੋ ਸ਼ਾਇਰੀ ਲਿਖਦਾ ਹਾਂ ਤੇ ਗੀਤ ਵੀ ਲਿਖਦਾ, ਸਾਰਾ ਕੁਝ ਲਿਖਦਾ।
ਫਿਰ 60 ਸਾਲ ਤੇ ਪਹੁੰਚਣ ਵਾਲੀ ਆ।
ਕੋਈ ਇਹੋ ਜਿਹੀ ਗੱਲ ਨਹੀਂ ਗੀ, ਆਪਾਂ ਵਧੀਆ ਢੰਗ ਅੱਜ ਵੀ ਲਿਖਦਾ ਮੈਂ।
ਅੱਜ ਲਿਖਦਾ ਬਾਈ ਫਿਰ ਵੀ? ਬਾਈ ਫਿਰ ਸੁਣਾ ਕੇ ਸੁਣਾ ਕੋਈ ਵਧੀਆ ਯਾਰ ਕੋਈ।
ਕੀ ਹੋਇਆ ਸੁਣਾ ਕੇ ਬਈ?
ਵਧੀਆ ਸੁਣਾ ਦੇ ਕੋਈ ਬੜੀ, ਤੇਰੀ ਕੋਈ ਕਲਮ ਕੋਈ ਲਿਖੀ ਹੋਵੇ ਤੇ ਮਨ ਨੂੰ ਭਾਉਂਦੀ ਹੋਵੇ, ਭੈਣਾਂ ਨੂੰ ਵੀ ਭਾਉਂਦੀ ਹੋਵੇ ਤੇ ਸਾਡੇ ਜਿਹੜੇ ਭਰਾ ਨੇ ਉਹਨਾਂ ਨੂੰ ਵੀ।
ਇਹ ਨਾ ਮੈਂ ਇੱਕ ਸੋਹਣੀ, ਮੈਂ ਇੱਕ ਗੀਤ ਲਿਖਿਆ ਸੀਗਾ 1994 ਦੇ ਵਿੱਚ।
ਅੱਛਾ ਜੀ।
ਉਹ ਮੈਂ ਲਿਖਿਆ ਸੀਗਾ ਧੀ ਤੇ ਗੱਲ, ਵੀ ਜਦੋਂ ਧੀ 94 ਚ ਲਿਖਿਆ ਸੀ ਗਾਣਾ ਇਹ।
1994 ਦੇ ਵਿੱਚ ਲਿਖਿਆ ਸੀ? ਵੱਡੀ ਗੱਲ ਆ ਬਾਈ ਯਾਰ ਵੀ।
ਤੇ ਇਹ ਮੈਂ ਬਸ ਬਦਕਿਸਮਤੀ ਇਹ ਰਹੀ, ਨਾ ਤਾਂ ਕਿਸੇ ਕਲਾਕਾਰ ਨਾਲ ਆਪਣਾ ਕੋਈ ਵਾਹ ਪਿਆ, ਨਾ ਮੈਥੋਂ ਜਾਈ ਗਿਆ, ਕਿਉਂਕਿ ਕਹਿੰਦੇ ਹੁੰਦੇ ਨਾ ਵੀ ਗਰੀਬੀ ਨਹੀਂ ਨਿਕਲ ਕਰਨ ਦਿੰਦੀ ਕੁਛ। ਉਦੋਂ ਗਾਣਾ ਮੈਂ ਲਿਖਿਆ ਸੀਗਾ ਵੀ ਧੀ ਦੀ ਡੋਲੀ ਤੁਰਦੀ ਹੈ, ਪਹਿਲਾਂ ਪਿਓ ਦੇ ਗਲ ਲੱਗਦੀ ਹੈ, ਫਿਰ ਮਾਂ ਦੇ ਗਲ ਲੱਗ ਕੇ ਰੋਂਦੀ ਹੈ, ਫਿਰ ਭਾਈ ਦੇ ਗਲ ਲੱਗ ਕੇ ਰੋਂਦੀ ਹੈ। ਧੀ ਦੇ ਤਿੰਨ ਪਹਿਰੇ ਸੀਗੇ ਤੇ ਉਹਨਾਂ ਦੇ ਤਿੰਨ, ਸਾਰਿਆਂ ਦਾ ਇੱਕ ਇੱਕ ਪਹਿਰਾ ਸੀਗਾ। ਉਹਦੇ ਵਿੱਚੋਂ ਮੈਂ ਤੈਨੂੰ ਦੋ ਪਹਿਰੇ ਸੁਣਾਉਣਾ ਹੈ। ਹਾਂ। ਚੰਗੇ ਲੱਗੇ ਤਾਂ ਬਾਈ ਮੇਰੇ ਰਿਕਾਰਡ ਕਰਕੇ ਤੂੰ ਲੈ ਜੀਂ।
ਨਾ, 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 ਕੋਈ ਗੱਲ ਨਹੀਂ।
ਇਹਨੂੰ ਚੜਾ ਦੀ, ਹਾਂ, ਠੀਕ ਹੈ ਪਹਿਲਾਂ ਜਦੋਂ ਧੀ ਡੋਲੀ ਤੁਰਦੀ ਹੈ, ਉਹ ਬਾਬਲ ਦੇ ਗਲ ਲੱਗ ਕੇ ਰੋਂਦੀ ਹੈ, ਤਾਂ ਕੀ ਕਹਿੰਦੀ ਹੈ?
ਨਾ, ਨਾ, ਕੋਈ ਗੱਲ ਨਹੀਂ।
ਹਾਂ। ਉਹ ਕਹਿੰਦੀ, ਸੁਣ ਵੇ ਬਾਬਲ ਮੇਰਿਆ,
ਵਾਹ, ਵਾਹ, ਵਾਹ।
ਮੈਨੂੰ ਲੱਗਿਓਂ ਡੋਲੀ ਪਾਉਣ ਵੇ,
ਵਾਹ ਜੀ ਵਾਹ।
ਮੇਰੇ ਦਿਲ ਦਾ ਸਾਗਰ ਸੱਲਿਆ, ਜਿਉਂ ਬੱਦਲ ਮਹੀਨੇ ਆ ਸਾਉਣ ਦੇ, ਹਾਏ।
ਵਾਹ ਜੀ ਵਾਹ।
ਤੇਰੀ ਧੀ ਪਰਦੇਸਣ ਅੱਜ ਤੋਂ। ਬਸ ਮੇਰੀ ਧੀਏ ਬਸ, ਇਹਨਾਂ ਧੀਆਂ ਨੂੰ ਤਾਂ ਰਾਜੇ ਰਾਣੇ ਵੀ ਨਹੀਂ ਘਰੇ ਰੱਖ ਸਕੇ। ਤੇ ਫਿਰ ਮੈਂ ਕੌਣ ਹੁੰਨਾ ਤੈਨੂੰ ਘਰੇ ਰੱਖ ਸਕਦਾ?
ਇਹ ਪਿਓ ਕਹਿੰਦਾ। ਇਹ ਪਿਓ ਕਹਿੰਦਾ ਬਾਈ।
ਹਾਂਜੀ। ਸੁਣ ਨੀ ਧੀਏ ਮੇਰੀਏ, ਕਿਉਂ ਰਹੀ ਏ ਹੰਝੂ ਕੇਰਨੀ? ਓ ਤੇਰੇ ਲਈ ਪਰਮਾਤਮਾ ਆ ਦੇਵੇ ਚੰਗੀ ਸਵੇਰ ਨੀ, ਹਾਏ। ਤੂੰ ਜਾ ਧੀਏ ਘਰ ਆਪਣੇ।
ਵਾਹ ਜੀ ਵਾਹ, ਵਾਹ ਜੀ, ਬਹੁਤ ਸੋਹਣਾ ਲੱਗਿਆ ਬਾਈ ਗਾਣਾ ਯਾਰ। ਮਨ ਨੂੰ ਕਹਿੰਦੇ ਅੰਦਰੋਂ ਯਾਰ ਖਿੱਚ ਪੈਂਦੀ ਆ।
ਇਹ ਇੱਕ ਜਦੋਂ ਵੀ ਕਿਸੇ ਵੀ ਘਰ ਦੇ ਵਿੱਚੋਂ ਡੋਲੀ ਤੁਰਦੀ ਹੈ, ਚਾਹੇ ਅਮੀਰ ਹੈ, ਗਰੀਬ ਹੈ, ਕੋਈ ਵੀ ਹੈ।
ਮੇਰੇ ਵੀ ਭੈਣ ਆ ਬਾਈ ਯਾਰ, ਮੇਰਾ ਵੀ ਅੰਦਰੋਂ ਐਂ ਲੱਗਿਆ ਯਾਰ।
ਹਰ ਇੱਕ ਨੂੰ ਟਾਈਮ ਤੇ ਠੇਸ ਪਹੁੰਚਦੀ ਹੈ।
ਪਹੁੰਚਦੀ ਹੈ।
ਜਦੋਂ ਆਪਣਾ ਇੱਕ ਜੀ ਘਰ ਦੇ ਵਿੱਚੋਂ ਵਿਛੜਦਾ ਨਾ, ਉਹਨੂੰ ਇਸ ਗੱਲ ਦੀ ਜ਼ਰੂਰ ਫੀਲਿੰਗ ਹੁੰਦੀ ਹੈ ਇਸ ਗੱਲ ਦੀ।
ਨਾਲ ਖੇਡਦੇ ਰਹੇ ਹਾਂ ਬਾਈ, ਬਚਪਨ ਲੰਘਾਇਆ ਹੁੰਦਾ। ਉਦੋਂ ਐਂ ਲੱਗਦਾ ਵੀ ਯਾਰ ਆਪਦੇ ਹੱਥੀਂ ਇੱਕ ਅੰਦਰੋਂ ਬਾਈ ਮੇਰਾ ਇਮੋਸ਼ਨ ਹੋ ਗਿਆ, ਮੈਂ ਮਤਲਬ ਕਿ ਰੋਣ ਲੱਗ ਪਿਆ, ਅੰਦਰੋਂ ਮਨ ਭਰਿਆ।
ਦੇਖੋ, ਇਹ ਆਪਣਾ ਰਾਜਵੀਰ ਜਵੰਦਾ ਹੁਣੀ ਆਪਣੀ ਦੁਨੀਆ ਚੋਂ ਗਿਆ ਗਾ। ਹਾਂ। ਉਹਦਾ ਇੱਕ ਮੈਂ ਧੀਆਂ ਗੀਤ ਮੈਂ ਵੀ ਸੁਣਿਆ ਗਾ। ਹਾਂ, ਉਹਦੇ ਵਿੱਚ ਦੇਖੋ ਆਪਦੇ ਭਰਾ ਨੂੰ ਕੀ ਕਹਿੰਦੀ ਆ ਉਹ।
ਕੀ ਕਹਿੰਦੀ ਆ?
ਲੜ ਪੈਂਦੀ ਸੀ ਰੋਜ਼ ਮੈਂ ਤੇਰੇ ਨਾਲ। ਦੇਖੋ, ਉਹਨੇ ਬੰਦੇ ਇਸੇ ਚੀਜ਼ ਦੀ ਫੀਲਿੰਗ ਲਈ ਹੈ।
ਲੈਤੀ ਆ, ਹਾਂ।
ਕਿੰਨਾ ਚੰਗਾ, ਕਿੰਨਾ ਦੁਨੀਆ ਨੇ ਸੁਣਿਆ।
ਕਿੰਨਾ ਦੁਨੀਆ ਸੁਣੀ, ਸਹੀ ਗੱਲ ਆ ਬਾਈ। ਹਾਂ। ਅੱਜ ਵੀ ਉਹਨੂੰ ਬਾਈ ਨੂੰ ਯਾਦ ਕਰਦੇ ਆ।
ਬਹੁਤ ਜ਼ਿਆਦਾ, ਮੈਂ ਕਹਿੰਦਾ ਉਹ ਵਿਚਾਰੇ ਨਾਲ ਬਹੁਤ ਧੱਕਾ ਹੋਇਆ।
ਤੇ ਸਦਾ ਯਾਦ ਕਰਦੇ ਰਹਿਣਗੇ।
ਬਹੁਤ ਧੱਕਾ ਹੋਇਆ, ਮੈਂ ਉਸ ਬੰਦੇ ਨੂੰ ਬਹੁਤ ਮਿਸ ਕਰਦਾ ਜੀ।
ਇਹ ਆਪਣੇ ਬਾਈ ਜੀ ਆਪਣੇ ਬਹੁਤ ਵਧੀਆ ਇਹ ਭਰਾ ਆਪਣੇ ਗਾਉਂਦੇ ਨੇ, ਸਾਥੋਂ ਵੱਡੇ ਨੇ, ਵੱਡੀ ਉਮਰ ਦੇ ਨੇ, ਸਾਡੇ ਤਾਂ ਇੱਕ ਪਿਓਆਂ ਦੀ ਉਮਰ ਦੇ ਨੇ, ਆਪਾਂ ਤਾਂ ਗੱਲ ਕਰ ਲਈਏ, ਸਾਡੀ ਉਮਰ ਤਾਂ ਚਲੋ ਛੋਟੀ ਹੈ, ਗੱਲ ਕਰ ਲੈਂਦੇ। ਬਹੁਤ ਵਧੀਆ ਕਲਾਕਾਰ ਸੀ ਤੇ ਕਹਿੰਦੇ ਹੁੰਦੇ ਆ ਗਰੀਬੀ ਕਹਿੰਦੇ ਹੁੰਦੇ ਮਾਰ ਜਾਂਦੀ ਹੁੰਦੀ ਆ, ਤੇ ਅੱਜ ਤੱਕ ਗਰੀਬੀ ਦੇ ਵਿੱਚ ਇਹ ਰਹੇ ਨੇ ਤੇ ਬਹੁਤ ਸੋਹਣਾ ਕਲਾਕਾਰ ਨੇ, ਗਾਉਂਦੇ ਸੀ ਪਹਿਲਾਂ। ਬਾਈ ਜੀ, ਆਪਾਂ ਪਹਿਲਾਂ ਗਾਣਾ ਗੂਣਾ ਤੁਸੀਂ ਕੈਸਟ ਕੋਈ ਆਈ ਹੈ ਤੁਹਾਡੀ?
ਨਹੀਂ, ਕੈਸਟ ਨਹੀਂ ਹੈ ਆਪਣੀ, ਮੈਂ ਊਂ ਮੇਰੇ ਗਾਣੇ ਆਏ ਵੇ ਇੱਕ ਦੋ।
ਅੱਛਾ ਬਾਈ।
ਇੱਕ ਦੋ ਗਾਣੇ ਆਏ ਵੇ ਹੈਗੇ।
ਕੀ ਨਾਂ ਤੇ ਗਾਣੇ ਆਏ ਸੀ ਬਾਈ ਜੀ?
ਉਹ ਗਾਣਾ ਆਪਣਾ ਮੇਰੇ ਆਪਣੀ ਫੂਲ ਪਿੰਡ ਦੇ ਵਿੱਚੋਂ ਮੁੰਡਾ ਹੋਇਆ ਸੀਗਾ ਆਪਣਾ, ਉਹ ਜਗਸੀਰ।
ਜਗਸੀਰ।
ਤੇ ਇੱਕ ਆਪਣਾ ਸੀਗਾ ਆਪਣਾ, ਉਹ ਆਪਣਾ ਕਲਾਕਾਰ ਯਾਰ ਮੁੰਡਾ ਘੁਮਿਆਰਾਂ ਦਾ ਕਿਹੜਾ ਸੀਗਾ ਜਿਹੜਾ?
ਆਪਣਾ ਕੀ ਨਾਂ ਸੀ ਆਪਣਾ?
ਮੱਖਣ ਨਹੀਂ, ਦੂਜਾ। ਮੱਖਣ ਨੇ ਵੀ ਕਰਿਆ ਮੇਰਾ ਗਾਣਾ ਇੱਕ, ਤੇ ਜਿਹੜਾ ਦੂਜਾ ਗਾ ਆਪਣਾ, ਉਹ ਹੁਣ ਚੱਲ ਨਹੀਂ ਰਿਹਾ, ਫਲਾਪ ਆ ਉਹ।
ਮੱਖਣ ਕਹੀ ਆ, ਉਹ ਆਪਣਾ ਉਹਦਾ ਭਾਈ ਆ ਯਾਰ, ਕੁਲਦੀਪ ਰਸੀਲਾ।
ਕੁਲਦੀਪ ਰਸੀਲਾ।
ਉਹਦੀ ਤਿਆਰੀ ਵੀ ਅਸੀਂ ਕਰਾਈ ਹੈ। ਹਾਂ। ਮੇਰਾ ਗਾਣਾ ਵੀ ਉਹਨੇ ਗਾਇਆ ਗਾ ਸੀਗਾ। ਹਾਂ। ਉਹਨਾਂ ਟਾਈਮਾਂ ਤੇ ਉਮਰ ਸੀਗੀ, ਚਲੋ ਹੁਣ ਮੈਂ ਇਹ ਗੱਲ ਕਹਿਣੀ, ਜੇ ਮੈਂ ਹੁਣ ਕਹਿੰਦਾ ਤਾਂ ਮੈਂ ਭੈੜਾ ਵੱਜੂਗਾ। ਹਾਂ। ਉਦੋਂ ਮੈਂ ਗਾਣਾ ਲਿਖਿਆ ਸੀ ਆਪਦੀ ਜਵਾਨੀ ਟਾਈਮ ਤੇ, ਅਨਪੜ੍ਹ ਤੇ ਗ੍ਰੈਜੂਏਟ ਦੇ ਕਾਲਜ ਨੂੰ ਜਾਣਾ ਭੁੱਲ ਗਈ।
ਅੱਛਾ, ਕੁਲਦੀਪ ਰਸੀਲਾ।
ਹਾਂ।
ਸੋਥੋਂ ਗਾਣਾ ਲਿਆ ਸੀ ਬਾਈ?
ਮੈਥੋਂ ਉਹਨੇ ਗਾਇਆ ਬੰਦੇ ਨੇ, ਬਹੁਤ ਉੱਤੋਂ ਬੰਦਾ ਚੱਲਿਆ ਸੀ ਉਹ।
ਕੁਲਦੀਪ ਰਸੀਲਾ।
ਕੁਲਦੀਪ ਰਸੀਲਾ।
ਬਹੁਤ ਵੱਡਾ ਨਾਮ ਸੀ ਪਹਿਲਾਂ ਬਾਈ ਉਹਦਾ।
ਬਹੁਤ ਵੱਡਾ ਨਾਮ ਸੀ।
ਮਿਸ ਪੂਜਾ ਨਾਲ ਗਾਣੇ ਬਥੇਰੇ ਆਏ ਨੇ, ਬਾਕੀ ਆਪਣੇ ਧਨਪ੍ਰੀਤ ਨਾਲ ਬਹੁਤ ਵਧੀਆ ਗਾਣੇ ਆਏ ਨੇ।
ਹਾਂ, ਹਾਂ।
ਬਹੁਤ ਸੋਹਣੇ ਗਾਣੇ ਦਿੱਤੇ ਸੀ।
ਉਦੋਂ ਉਹਨੇ ਮੈਥੋਂ ਗਾਣਾ ਲਿਆ ਸੀਗਾ, ਅਨਪੜ੍ਹ ਤੇ ਗ੍ਰੈਜੂਏਟ ਡੁੱਲ ਗਈ ਤੇ ਕਾਲਜ ਨੂੰ ਜਾਣਾ ਭੁੱਲ ਗਈ, ਉਹਨਾਂ ਟਾਈਮਾਂ ਦੇ ਵਿੱਚ।
ਅੱਛਾ, ਤੁਸੀਂ ਮਾੜਾ ਜਿਹਾ ਦੋ ਸੁਣਾਓਗੇ ਲਾਈਨਾਂ ਉਹਦੀਆਂ?
ਨਹੀਂ, ਹੁਣ ਇਹਦੇ ਵਿੱਚ ਚੰਗਾ ਨਹੀਂ ਲੱਗਣਾ ਮੇਰੇ ਮੂੰਹ ਮੈਂ, ਨਹੀਂ ਤਾਂ ਸੁਣਾ ਤਾਂ ਮੈਂ ਦਿੰਦਾ, ਸੁਣਾਉਣ ਨੂੰ ਕੋਈ ਗੱਲ ਨਹੀਂ, ਮੇਰੇ ਜ਼ਿਆਦਾ ਹੁਣ ਮੈਂ ਰਾਈਟਰ, ਮੈਂ ਸੁਣਾ ਸਕਦਾ ਸੀਗਾ।
ਹਾਂ, ਹਾਂ, ਹਾਂ। ਵੀ ਉਹ ਉਮਰ ਦੇ ਹਿਸਾਬ ਨਾਲ।
ਉਮਰ ਦੇ ਹਿਸਾਬ ਨਾਲ ਮੈਂ ਸੁਣਾ ਨਹੀਂ ਸੁਣਾਦਾ, ਫਿਰ ਲੋਕ ਕਹਿਣਗੇ ਪਹਿਲਾਂ ਕੀ ਬੋਲੀ ਜਾਂਦਾ, ਇਹ ਹੁਣ ਕੀ ਕਰਨ ਲੱਗ ਗਿਆ।
ਸਹੀ ਗੱਲ ਆ ਬਾਈ।
ਹਾਂ, ਸੁਣਾਉਣ ਨੂੰ ਕੋਈ ਨਹੀਂ, ਕਦੇ ਫੇਰ ਸਮਾਂ ਆ ਜਾਊਗਾ, ਸੁਣਾ ਦਾਂਗੇ, ਜੇ ਲੋਕ ਡਿਮਾਂਡ ਕਰਨਗੇ ਆਪਾਂ ਸੁਣਾ ਦਾਂਗੇ।
ਹਾਂ। ਬਾਕੀ ਫਿਰ ਤੁਸੀਂ ਲੋਕਾਂ ਨੂੰ ਹੁਣ ਬਾਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਵੀ ਲੋਕਾਂ ਪ੍ਰਤੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਿਵੇਂ?
ਜਿਵੇਂ ਕਿ ਹੁਣ ਤੁਸੀਂ ਸ਼ੌਂਕ ਆ, ਹਾਂ। ਕਹਿੰਦੇ ਸ਼ੌਂਕ ਗੁੱਝੇ ਨਹੀਂ ਰਹਿੰਦੇ ਹੁੰਦੇ।
ਨਹੀਂ ਰਹਿੰਦੇ।
ਉਹ ਕਹਿੰਦੇ ਕਿਸੇ ਟਾਈਮ ਉਬਾਲਾ ਮਾਰ ਕੇ ਬਾਹਰ ਆਉਂਦੇ ਹੀ ਆਉਂਦੇ ਆ।
ਆਉਂਦੇ ਜੀ।
ਗੱਲ ਹੀ ਸਿੱਧੀ ਆ, ਪੰਜਾਬੀ ਚ ਗੱਲ ਕਰਦੇ।
ਮੈਂ ਇਹ ਕਹਿਣਾ ਚਾਹੁੰਦਾ ਹਾਂ ਵੀ ਜਿਹੜਾ ਅੱਜ ਦਾ ਯੁੱਗ ਹੈ, ਅੱਜ ਦਾ ਯੁੱਗ ਹੈ ਸਾਫ਼ ਸੁਥਰੀ ਗਾਇਕੀ ਦਾ। ਹਾਂ। ਵਧੀਆ ਢੰਗ ਨਾਲ ਗਾਓ, ਜਿਹੜੇ ਆਪਣੇ ਆਪਣੇ ਪਰਿਵਾਰ ਦੇ ਵਿੱਚ ਆਪਣੇ ਕੁੜੀਆਂ ਵੀ ਸੁਣ ਸਕਣ, ਆਪਾਂ ਪਰਿਵਾਰ 'ਚ ਬਹਿ ਕੇ ਸੁਣ ਸਕੀਏ। ਜਿਵੇਂ ਕਿ ਅੱਜ ਦੇ ਦੌਰ 'ਚ ਮੈਂ ਸਾਰਿਆਂ ਨੂੰ ਤਾਂ ਨਹੀਂ ਕਹਿੰਦਾ, ਪਰ ਵਿੱਚ ਕੁਛ ਕਲਾਕਾਰਾਂ ਦੀ ਗਾਇਕੀ ਹੈਗੀ, ਜਿਵੇਂ ਰਾਜਵੀਰ ਜਵੰਦੇ ਦੀ ਗਾਇਕੀ ਹੋ ਗਈ, ਰਣਜੀਤ ਬਾਵਾ ਦੀ ਗਾਇਕੀ ਹੋ ਗਈ, ਜਾਂ ਕੁਛ ਹੋਰ ਕਲਾਕਾਰਾਂ ਵੀ ਹੈਗੇ, ਮੈਂ ਸੁਣਦਾ ਉਹਨਾਂ ਨੂੰ। ਪਰ ਜੇ ਸਾਫ਼ ਸੁਥਰੀ ਗਾਇਕੀ ਹੈ ਜੀ, ਐਸਾ ਲਿਖੋ, ਐਸਾ ਗਾਓ ਵੀ ਜਿਹੜਾ ਪਰਿਵਾਰ ਦੇ ਵਿੱਚ ਆਪਾਂ ਪਿਓ ਧੀ ਵੀ ਮਾਂ ਧੀ ਬੈਠ ਕੇ ਸਾਰੇ ਸੁਣ ਸਕੀਏ, ਜਿਹਨੂੰ ਦੇਖ ਸਕੀਏ। ਵੀ ਉਹ ਚੀਜ਼ ਨਾ ਲਿਖੋ ਵੀ ਜੇ ਕੋਈ ਇੱਕ ਦੌਰ ਕਈ ਵਾਰੀ ਆਏ ਵੀ ਸੀਗੇ ਪਿੱਛੇ, ਪਰ ਉਹ ਪਰਮਾਤਮਾ ਕੰਮਾਂ ਕੰਨੀਓਂ ਠੀਕ ਹੈ, ਨਹੀਂ ਸੁਣੇ ਜਾਂਦੇ ਉਹ। ਪਰ ਉਹ ਚੀਜ਼ ਨੂੰ ਲਿਖੋ, ਉਸੇ ਚੀਜ਼ ਨੂੰ ਲਿਖਣ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਵੀ ਯਾਰ ਉਹ ਚੀਜ਼ ਲਿਖੋ ਵੀ ਜਿਹੜੀ ਆਪਾਂ ਆਪਦੇ ਪਰਿਵਾਰ 'ਚ ਤੁਰਿਆ ਜਾਂਦਾ, ਬਾਹਰ ਸੜਕ ਤੇ ਬੰਦਾ ਵੀ ਸੁਣ ਕੇ ਕਹੇ ਵੀ ਕਿਆ ਬਾਤ ਲਿਖੀ ਹੈ ਯਾਰ।
ਸਹੀ ਗੱਲ ਆ, ਬਾਕੀ ਗੱਲ ਸਹੀ ਹੈ, ਬਾਕੀ ਗੱਲ ਸਹੀ ਹੈ ਇਹ ਗੱਲ। ਬਾਕੀ ਦੋਸਤੋ, ਇਹ ਸਾਡੇ ਵੱਡੇ ਭਰਾ ਨੇ, ਬਹੁਤ ਸੋਹਣਾ ਗਾਉਂਦੇ ਨੇ ਤੇ ਬਾਕੀ ਆਪਾਂ ਕੋਈ ਇਹੋ ਜਿਹੀ ਗੱਲ ਨਹੀਂ, ਆਪਾਂ ਫਿਰ ਵੀ ਕਿਤੇ ਇਹਨਾਂ ਤੋਂ ਸਮਾਂ ਲਵਾਂਗੇ ਗਾਇਕੀ ਵਾਸਤੇ। ਤੇ ਪਰ ਦੋਸਤੋ, ਦੱਬ ਕੇ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਸਪੋਰਟ ਤੁਹਾਡੀ ਲੋੜ ਹੈ, ਜ਼ਰੂਰਤ ਹੈ, ਤੁਹਾਡੇ ਨਾਲ ਭਰਾਵਾਂ ਨਾਲ ਹੀ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਦੀ ਲੋੜ ਹੈ ਤੁਹਾਡੀ। ਭਰਾਵੋ, ਗੱਲ ਇਹ ਆ ਵੀ ਗਾਣੇ ਅਸੀਂ ਹੋਰ ਸਮੇਂ ਤੋਂ ਸਮੇਂ ਨਾਲ ਲੈ ਕੇ ਆਉਂਦੇ ਹਾਜ਼ਰ ਰਹਾਂਗੇ। ਜੁੜੇ ਰਹੋ ਬੋਲਦਾ ਪੰਜਾਬ ਚੈਨਲ ਨਾਲ। ਮੈਂ ਤੁਹਾਡਾ ਸੰਦੀਪ ਸ਼ਰਮਾ, ਸਤਿ ਸ੍ਰੀ ਅਕਾਲ।